ਕੀਤੀ ਆ ਪ੍ਰਧਾਨ ਜੀ, ਕੀ ਪ੍ਰੋਗਰਾਮ ਅਗਲਾ?
ਅੱਜ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੀ ਸੂਬਾ ਪੱਧਰੀ ਮੀਟਿੰਗ ਹੋਈ ਆ। ਤਕਰੀਬਨ 17-18 ਜ਼ਿਲ੍ਹਿਆਂ ਦੀ ਇਹਦੇ ਵਿੱਚ ਹਾਜ਼ਰੀ ਹੋਈ ਆ। ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੱਦਾ ਹੈ 9 ਤਰੀਕ ਨੂੰ ਮੋਗੇ ਦਾਣਾ ਮੰਡੀ ਦੇ ਵਿੱਚ ਇੱਕ ਵੱਡੀ ਮਹਾਂ ਪੰਚਾਇਤ ਕਰਨ ਦਾ, ਜਿਹਦੇ ਵਿੱਚ ਮੁੱਖ ਮੰਗਾਂ ਕਿ ਜਿਹੜਾ ਕੇਂਦਰ ਸਰਕਾਰ ਨੇ ਨਵੀਂ ਕੌਮੀ ਖਰੀਦ ਨੀਤੀ ਦਾ ਖਰੜਾ ਭੇਜਿਆ, ਉਹ ਖਰੜੇ ਨੂੰ ਅਸੀਂ ਸਾਰਾ ਸੰਯੁਕਤ ਮੋਰਚਾ ਰੱਦ ਕਰਦੇ ਹਾਂ ਤੇ ਉਸ ਦਿਨ ਵੱਡੇ ਇਕੱਠ ਦੇ ਵਿੱਚ ਵੀ ਇਹ ਮਤਾ ਪਾਸ ਕਰਕੇ ਉਸ ਖਰੜੇ ਨੂੰ ਰੱਦ ਕਰਾਂਗੇ। ਖੇਤੀਬਾੜੀ ਜਿਹੜਾ ਮੰਤਰੀ ਹੈ ਪੰਜਾਬ ਦਾ, ਉਹਦੇ ਨਾਲ ਵੀ ਸਾਡੀ ਮੀਟਿੰਗ ਕਰਕੇ ਉਹਨੂੰ ਅਸੀਂ ਕਹਿ ਚੁੱਕੇ ਹਾਂ ਕਿ ਇਹ ਖਰੜਾ ਸਾਨੂੰ ਮਨਜ਼ੂਰ ਨਹੀਂ ਹੈ। ਇਹ ਟੇਢੇ ਢੰਗ ਦੇ ਨਾਲ ਜਿਹੜੇ ਤਿੰਨ ਕਾਨੂੰਨ ਅਸੀਂ ਰੱਦ ਕਰਾ ਕੇ ਆਏ ਸੀ, ਮੋਦੀ ਸਰਕਾਰ ਮੁੜ ਨਵੇਂ ਸਿਰਿਓਂ ਹੋਰਾਂ ਢੰਗਾਂ ਦੇ ਰਾਹੀਂ ਜਿਹੜੀ ਖਰੀਦ ਨੀਤੀ ਹੈਗਾ, ਮੰਡੀਕਰਨ ਹੈਗਾ ਪੰਜਾਬ ਦਾ, ਇਹਨੂੰ ਖਤਮ ਕਰਨਾ ਚਾਹੁੰਦਾ ਤੇ ਸੈਲੋ ਆ ਜਿਹੜੇ ਪੰਜਾਬ ਦੇ ਵਿੱਚ ਲੱਗੇ ਹੋਏ, ਉਹਨਾਂ ਨੂੰ ਮੰਡੀਆਂ ਤੈਅ ਕਰਨ ਦਾ ਫੈਸਲਾ ਉਹਨੇ ਕੀਤਾ। ਇਹ ਖੁੱਲ੍ਹੀ ਮੰਡੀ ਦਾ ਅਸੀਂ ਵਿਰੋਧ ਪਹਿਲਾਂ ਵੀ ਕੀਤਾ, ਹੁਣ ਵੀ ਕਰਾਂਗੇ। ਇਹ ਖਰੜਾ ਸਾਨੂੰ ਮਨਜ਼ੂਰ ਨਹੀਂ, ਉਹਦੇ ਵਿਰੋਧ ਦੇ ਵਿੱਚ ਤੇ ਜਿਹੜਾ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਪਿਆ, ਉਹਦਾ ਮਰਨ ਵਰਤ ਖੁਲ੍ਹਵਾਉਣ ਦੇ ਲਈ ਮੁੱਖ ਮੰਗ ਸਾਡੀ ਇਹ ਵੀ ਹੋਊਗੀ ਮੋਗੇ ਦੇ ਵਿੱਚ। ਤੇ ਜਿਹੜੀਆਂ ਰਹਿੰਦੀਆਂ ਮੰਗਾਂ ਦਿੱਲੀ ਮੋਰਚੇ ਦੇ ਵਿੱਚ ਸਾਡੇ ਨਾਲ ਮੰਨੀਆਂ ਸੀ ਕੇਂਦਰ ਸਰਕਾਰ ਨੇ ਤੇ ਬਾਅਦ ਦੇ ਵਿੱਚ ਲਾਗੂ ਨਹੀਂ ਕੀਤੀਆਂ, ਇਹ ਨਵੇਂ ਸਿਰੇ ਤੋਂ ਵੱਡੇ ਇਕੱਠ ਕਰਕੇ ਅਗਲੀ ਜਿਹੜੀ ਰਣਨੀਤੀ ਅਸੀਂ ਉਹ ਤਿਆਰ ਕਰ ਰਹੇ ਹਾਂ। ਅਗਰ ਜੇ ਕਾਨੂੰਨ ਮੁੜ ਸਰਕਾਰ ਲਿਆਉਣ ਲੱਗੀ ਤਾਂ ਪਹਿਲਾਂ ਉਹਨੂੰ ਕੰਧ ਤੇ ਲਿਖਿਆ ਪੜ੍ਹਨਾ ਚਾਹੀਦਾ ਕਿ ਪੰਜਾਬ ਦੇ ਕਿਸਾਨ, ਦੇਸ਼ ਦੇ ਕਿਸਾਨ ਮੁੜ ਇਕਜੁੱਟ ਹੋ ਕੇ ਇਹਦਾ ਡਟ ਕੇ ਵਿਰੋਧ ਕਰਨ।